ਮੇਰਾ ਨਾਮ ਡਾਕਟਰ ਸਤੀਸ਼ ਕੁਮਾਰ ਹੈ ਔਰ ਮੈਂ ਮੁਕਤਸਰ ਦਾ ਹੀ ਰਹਿਣ ਵਾਲਾ ਔਰ ਨਵੰਬਰ ਮਹੀਨੇ ਦੇ ਵਿੱਚ ਅਸੀਂ ਜੋ ਸੈਂਟਰ ਗਵਰਨਮੈਂਟ ਨੇ ਸਕੀਮ ਚਲਾਈ ਸੀ ਟੋਲ ਪਲਾਜ਼ਾ ਪਾਸ ਦੀ, ਉਸ ਨੂੰ ਅਸੀਂ ਪ੍ਰਾਪਤ ਕਰਨ ਲਈ ਜੋ 1 ਸਾਲ ਦਾ 3000 ਰੁਪਇਆ ਫੀਸ ਸੀ, ਉਹ ਆਨਲਾਈਨ ਜਮ੍ਹਾਂ ਕਰਵਾਈ ਸੀ ਇੱਕ ਪੋਰਟਲ ਖੋਲ੍ਹ ਕੇ। ਤਾਂ ਉਸ ਤੋਂ ਬਾਅਦ ਕਾਫੀ ਦੇਰ ਬਾਅਦ ਅਸੀਂ ਵੇਟ ਕਰਦੇ ਰਹੇ ਕਿ ਸਾਨੂੰ ਪਾਸ ਆ ਜਾਏਗਾ ਜਾਂ ਉਹਦੀ ਕੋਈ ਰਿਪਲਾਈ ਆਏਗੀ, ਪਰੰਤੂ 15-20 ਦਿਨ ਅਸੀਂ ਜਦੋਂ ਦੇਖਿਆ ਕਿ ਕੋਈ ਰਿਪਲਾਈ ਨਹੀਂ ਆਈ, ਤਾਂ ਫਿਰ ਉਹ ਸਾਈਟ ਹੀ ਉੱਥੇ ਜਿਹੜੀ ਹੈ ਉਹ ਹੈ ਨਹੀਂ ਸੀ ਆਨਲਾਈਨ। ਤਾਂ ਸਾਨੂੰ ਇਹ ਲੱਗਿਆ ਵੀ ਸਾਡੇ ਨਾਲ ਫਰਾਡ ਹੋਇਆ 3000 ਰੁਪਏ ਦਾ, ਜਿਹੜਾ ਕਿ ਆਨਲਾਈਨ ਸਾਈਬਰ ਫਰਾਡ ਹੈ। ਤਾਂ ਉਸ ਸੰਬੰਧ ਚ ਅਸੀਂ 28/11 ਨੂੰ, 28/11/2025 ਨੂੰ 1930 ਜਿਹੜੀ ਹੈਲਪਲਾਈਨ ਹੈ ਸਾਈਬਰ ਕ੍ਰਾਈਮ ਦੀ, ਉਹਦੇ ਉੱਪਰ ਆਪਣੀ ਕੰਪਲੇਂਟ ਲਿਖਾਈ ਸੀ। ਔਰ ਅੱਜ ਇੱਥੋਂ ਸਾਨੂੰ ਜਿਹੜਾ ਐਸਐਸਪੀ ਆਫਿਸ ਸ੍ਰੀ ਮੁਕਤਸਰ ਸਾਹਿਬ ਤੋਂ ਕੱਲ੍ਹ ਇੱਕ ਫੋਨ ਗਿਆ ਸੀ ਕਿ ਤੁਸੀਂ ਸੰਡੇ ਨੂੰ ਉੱਥੇ 10 ਵਜੇ ਐਸਐਸਪੀ ਆਫਿਸ ਆਓ ਔਰ ਆਪਣਾ ਬਿਆਨ ਦਰਜ ਕਰਵਾਓ। ਇੱਥੇ ਅੱਜ ਮੈਂ ਆਇਆ ਔਰ ਇਹਨਾਂ ਨੇ ਬਹੁਤ ਵਧੀਆ ਮੇਰੇ ਨਾਲ ਪੁਲਿਸ ਡਿਪਾਰਟਮੈਂਟ ਨੇ ਡੀਲ ਕੀਤਾ ਔਰ ਇਹਨਾਂ ਨੇ ਮੈਨੂੰ ਪੂਰਾ ਵਿਸ਼ਵਾਸ ਦਿਵਾਇਆ ਕਿ ਅਸੀਂ ਇਹਦੇ ਵਿੱਚ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ ਔਰ ਤੁਹਾਡੇ 3000 ਰੁਪਇਆ ਰਿਫੰਡ ਕਰਵਾਵਾਂਗੇ।
ਮੇਰਾ ਨਾਮ ਜੀ ਰੋਸ਼ਨ ਸ਼ਰਮਾ ਹੈ ਜੀ ਤੇ ਸਾਡਾ ਵੀ ਆਪਸੀ ਝਗੜਾ ਸੀਗਾ ਜੀ। ਮੇਰੀ ਸਾਸੂ ਮਾਂ ਨੇ ਮੇਰੇ ਤੇ ਕੰਪਲੇਂਟ ਕੀਤੀ ਸੀ ਤੇ ਸਾਡਾ ਵੀ ਆਪਣਾ ਜੀ ਇੱਥੇ ਸਮਝੌਤਾ ਕਰਵਾਤਾ ਜੀ ਸਾਡਾ ਤੇ ਅਸੀਂ ਵਧੀਆ ਜੀ ਆਪਦਾ ਖੁਸ਼ੀ ਖੁਸ਼ੀ ਘਰੇ ਜਾਂਦੇ ਹਾਂ ਜੀ। ਭਾਈ ਥਾਣੇ 'ਚ ਦਰਖਾਸਤ ਦਿੱਤੀ ਵੀ ਸੀ ਜੀ ਤੇ ਸਾਡਾ ਕੱਲ੍ਹ ਰਾਜੀਨਾਮਾ ਹੋਇਆ ਸੀ। ਉਹ ਰਾਜੀਨਾਮਾ ਲੈ ਕੇ ਅਸੀਂ ਇੱਥੇ ਆਏ ਸੀ। ਉਹਨਾਂ ਦੇ ਆਧਾਰ ਤੇ ਸਾਡਾ ਵੀ ਵਧੀਆ ਵੀ ਮੈਡਮਾਂ ਨੇ ਗੱਲ ਸੁਣੀ ਤੇ ਆਪਣਾ ਜੀ ਸਾਡਾ ਨਿਪਟਾਰਾ ਕਰਤਾ ਜੀ।
ਜੀ ਨਾਮ ਸੰਦੀਪ ਸਿੰਘ ਹੈ ਜੀ, ਪਿੰਡ ਮਲੋਟ, ਸਦਰ ਥਾਣੇ ਸਾਡੀ ਦਰਖਾਸਤ ਸੀ ਤੇ ਮੇਰਾ ਘਰੇਲੂ ਰੌਲਾ ਸੀਗਾ ਜੀ। ਸਾਡਾ ਰੌਲਾ ਵਧੀਆ ਨਿਬੜ ਗਿਆ। ਮੇਰੀ ਭੈਣ ਦੀ ਜਿਹੜਾ ਨਾਂ ਰਮਨ ਸਿਸਟਰ ਵਧੀਆ ਮਤਲਬ ਕਿ ਸਾਡਾ ਉਹ ਕਰਤਾ, ਸਾਡਾ ਘਰ ਵਸ ਗਿਆ ਜੀ। ਤੇ ਮੈਂ ਮੁਕਤਸਰ ਪੁਲਿਸ ਦਾ, ਪੰਜਾਬ ਪੁਲਿਸ ਦਾ ਧੰਨਵਾਦ ਕਰਨਾ, thanks ਕਰਨਾ ਜੀ।
ਭਾਗਸਰ ਤੋਂ ਜੀ, ਸਾਬਕਾ ਮੈਂਬਰ ਜ਼ਿਲ੍ਹਾ ਪ੍ਰੀਸ਼ਦ ਸਰਵਣ ਸਿੰਘ ਬਰਾੜ। ਅੱਜ ਸਾਡਾ ਜੋ ਮਸਲਾ ਸੀਗਾ, ਸਾਡੇ ਪਿੰਡ ਦਾ ਲੜਕਾ ਸੀ ਤੇ ਲੜਕੀ ਸੀ ਸਾਡੇ ਗੁਆਂਢ ਪਿੰਡ ਰੂੜੇ ਵਾਲੀ ਤੋਂ। ਉਹ ਸਾਡਾ ਡਿਸਪਿਊਟ ਸੀ ਦੋਨਾਂ ਬੱਚਿਆਂ ਦਾ ਆਪਸ ਵਿੱਚ, ਉਹਨਾਂ ਦੀ ਅਣਬਣ ਹੋ ਗਈ ਤੇ ਡਿਪਟੀ ਸਾਹਿਬ ਨੇ ਸਾਡਾ ਵਿੱਚ ਬੈਠ ਕੇ ਸਾਡਾ ਅੱਜ ਰਾਜੀਨਾਮਾ ਕਰਾਤਾ। ਜੋ ਵੀ ਸਾਡਾ ਲੈਣ ਦੇਣ ਸੀਗਾ, ਪੈਸੇ ਧੇਲੇ ਦਾ ਸੀਗਾ, ਉਹ ਇਹਨਾਂ ਨੇ ਬੜੇ, ਅਸੀਂ ਇਹਨਾਂ ਦਾ ਇਸ ਗੱਲ ਦਾ ਬਹੁਤ ਸਤਿਕਾਰ ਕਰਦੇ ਹਾਂ ਵੀ ਇਹਨਾਂ ਨੇ ਬਹੁਤ ਸੁਚੱਜੇ ਢੰਗ ਨਾਲ ਜੋ ਪੰਚਾਇਤੀ ਤੌਰ ਤੇ ਹੋਣਾ ਚਾਹੀਦਾ ਸੀ, ਉਹ ਇਹਨਾਂ ਨੇ ਬਹੁਤ ਹੀ ਵਧੀਆ ਸਾਡਾ, ਅਸੀਂ ਦੋਵੇਂ ਤਰ੍ਹਾਂ ਇਸ ਗੱਲ ਤੇ ਖੁਸ਼ ਹਾਂ ਤੇ ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ।
ਮਸਲਾ ਸੀ ਜੀ ਬੇਟੀ ਦਾ।
ਬੇਟੀ ਤੇ ਬੇਟੇ 'ਚ ਥੋੜਾ ਜਿਹਾ ਆਪਸੀ ਫਰਕ ਪੈ ਗਿਆ ਸੀ ਪਰਿਵਾਰ 'ਚ, ਤੇ ਉਹਨਾਂ ਦਾ ਫੈਸਲਾ ਜਿਹੜਾ ਸਰਦਾਰ ਹਰਜੀਤ ਸਿੰਘ ਜੀ ਮਾਨ, ਜ਼ਿਲ੍ਹਾ ਮੁਕਤਸਰ ਸਾਹਿਬ ਦੇ ਡੀਐਸਪੀ ਸਾਹਿਬ, ਬਹੁਤ ਸਤਿਕਾਰਯੋਗ ਸਾਡੇ ਸਾਹਿਬ ਨੇ, ਇੱਜ਼ਤ ਵਾਲੇ ਨੇ, ਉਹਨਾਂ ਨੇ ਬਹੁਤ ਸਾਰੇ ਪਰਿਵਾਰਾਂ ਦੇ ਇੱਥੇ ਕਰਵਾਇਆ ਸਮਝੌਤਾ ਆਪਸ ਵਿੱਚ। ਬਹੁਤ ਪਰਿਵਾਰਾਂ ਸਮਝੌਤਾ ਕਰਾਇਆ, ਆਪਸ ਵਿੱਚ ਰਾਜੀਨਾਮੇ ਕਰਾਏ ਆ। ਬੱਚੇ ਖੁਸ਼ੀ ਨੇ ਇਸ ਵਕਤ, ਘਰਾਂ ਦੇ ਵਿੱਚ ਵਸ ਰਹੇ ਨੇ। ਇਹੋ ਜਿਹੇ ਅਫਸਰ ਜਿਹੜੇ ਨੇ ਸਾਡੇ ਪੰਜਾਬ ਦੇ ਵਿੱਚ ਹਰ ਇੱਕ ਜ਼ਿਲ੍ਹੇ 'ਚ ਚਾਹੀਦੇ ਨੇ। ਹਰ ਇੱਕ ਜ਼ਿਲ੍ਹੇ 'ਚ ਇਹੋ ਜਿਹਾ ਇੱਕ ਅਫਸਰ ਹੋਣਾ ਚਾਹੀਦਾ ਹੈ, ਜਿਹੜੇ ਐਡੇ ਮਾਣਯੋਗ, ਸਤਿਕਾਰਯੋਗ ਨੇ, ਜਿਨ੍ਹਾਂ ਨੇ ਬਹੁਤ ਸਾਰੇ ਜਿਹੜੇ ਪਰਿਵਾਰ ਆਪਸ ਵਿੱਚ ਝਗੜੇ ਸੀ, ਝਗੜੇ ਨਿਵਾਰਨ ਕੀਤੇ ਆ ਔਰ ਝਗੜਿਆਂ ਦੇ ਵਿੱਚ ਬੀਬੀਆਂ ਨੂੰ ਆਪਦੇ ਘਰਾਂ 'ਚ ਵਸਾਇਆ ਹੈ। ਬੜੇ ਬੜੇ ਸਤਿਕਾਰਯੋਗ ਨੇ। ਅਤੇ ਇੱਕ ਬੇਟੀ ਜਿਹੜੀ ਪ੍ਰਭਜੋਤ ਕੌਰ, ਜਿਹਦੇ ਕੋਲ ਸਾਡਾ ਕੇਸ ਸੀ, ਉਹ ਵੀ ਬੜੇ ਸਤਿਕਾਰਯੋਗ ਬੀਬੀ ਜੀ ਨੇ। ਉਹਨਾਂ ਨੇ ਸਾਡੇ ਪਰਿਵਾਰਾਂ ਨੂੰ ਬਹੁਤ ਵਧੀਆ ਆਪਸ ਵਿੱਚ ਜੋੜਿਆ ਬੱਚਿਆਂ ਨੂੰ ਅਤੇ ਬੜੀ ਵਧੀਆ ਸਿੱਖਿਆ ਦਿੱਤੀ ਹੈ। ਇਹ ਬਹੁਤ ਵਧੀਆ ਪ੍ਰਸ਼ਾਸਨ ਅਧਿਕਾਰੀ ਨੇ। ਇਸ ਕਰਕੇ ਅਸੀਂ ਚਾਹੁੰਦੇ ਕਿ ਧੰਨਵਾਦ ਕਰ ਰਹੇ ਹਾਂ ਇਹੋ ਜਿਹੇ ਸਾਰੇ ਅਫਸਰਾਂ ਦਾ ਕਿ ਸਾਰੇ ਹੀ ਪੰਜਾਬ 'ਚ ਇਹੋ ਜਿਹੇ ਅਫਸਰ ਹੋਣੇ ਚਾਹੀਦੇ, ਹਰ ਇੱਕ ਜ਼ਿਲ੍ਹੇ 'ਚ ਅਫਸਰ ਹੋਣੇ ਚਾਹੀਦੇ ਆ, ਤਾਂ ਕਿ ਜਿਹੜੇ ਕਿ ਘਰਾਂ ਦੇ ਵਿੱਚ ਥੋੜੇ ਬਹੁਤੇ ਨਿੱਕੇ ਮੋਟੇ ਝਗੜੇ ਹੁੰਦੇ ਨੇ, ਉਹਨਾਂ ਨੂੰ ਨਿਬੇੜਨ ਦੇ ਵਿੱਚ ਸੁਚੱਜੇ ਢੰਗ ਨਾਲ ਨਿਬੇੜਦੇ ਨੇ ਔਰ ਬਹੁਤ ਵਧੀਆ ਕੀਤਾ। ਅਸੀਂ ਖੁਸ਼ ਹਾਂ, ਸਾਡਾ ਪਰਿਵਾਰ ਸਾਰਾ ਖੁਸ਼ ਹੈ, ਸਾਡੇ ਪਰਿਵਾਰਾਂ ਨੂੰ ਜੋੜਿਆ।
ਇਹ ਜੀ ਪੰਜਾਬ ਸਰਕਾਰ, ਮਾਨਯੋਗ ਡੀਜੀਪੀ ਸਾਹਿਬ ਪੰਜਾਬ ਤੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਅਭਿਮਨਿਊ ਰਾਣਾ ਜੀ ਆਈਪੀਐਸ, ਐਸਐਸਪੀ ਸਾਹਿਬ ਮੁਕਤਸਰ, ਉਹਨਾਂ ਦੀ ਰਹਿਨੁਮਾਈ ਹੇਠ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਤੇ ਉਹਨਾਂ ਦੇ ਹੁਕਮਾਂ ਦੀ ਪਾਲਣਾ ਦੇ ਵਿੱਚ ਅੱਜ ਅਸੀਂ ਪੁਲਿਸ ਲਾਈਨ ਮੁਕਤਸਰ ਦੇ ਵਿੱਚ ਇੱਕ ਆਮ ਲੋਕਾਂ ਦੀ ਸਹੂਲਤ ਲਈ ਜਿਹੜੇ ਪਰਿਵਾਰਕ ਮਸਲੇ, ਪਰਿਵਾਰਕ ਝਗੜੇ ਹੈਗੇ ਆ, ਮੈਟਰੀਮੋਨੀਅਲ ਡਿਸਪਿਊਟ ਹੈਗੇ ਆ, ਉਹਦੇ ਸੰਬੰਧ ਵਿੱਚ ਅਸੀਂ ਇੱਕ ਅੱਜ ਸ਼ਿਕਾਇਤ ਨਿਵਾਰਨ ਦਰਬਾਰ ਜਿਹੜਾ ਹੈਗਾ ਉਹ ਲਾਇਆ ਗਿਆ, ਜਿਹਦੇ ਵਿੱਚ ਕਰੀਬ 50 ਦੇ ਕਰੀਬ ਜਿਹੜੇ ਹੈਗੇ ਆ ਮੇਰੇ ਵੱਲੋਂ, ਡੀਐਸਪੀ ਸੀਆਰਡਬਲਯੂ ਵੱਲੋਂ, ਮੇਰੇ ਵੱਲੋਂ ਅਸੀਂ ਮਸਲੇ ਜਿਹੜੇ ਹੈਗੇ ਆ ਉਹ ਹੱਲ ਕੀਤੇ ਗਏ ਆ। ਕਰੀਬ 26, 27 ਜਿਹੜੇ ਹੈਗੇ ਆ ਉਹ ਇੱਕ ਪਰਿਵਾਰਕ ਜਿਹੜੇ ਹੈਗੇ ਆ ਉਹਨਾਂ ਨੂੰ ਵਸਾਇਆ ਗਿਆ, ਉਹਨਾਂ ਦਾ ਰਾਜੀਨਾਮਾ ਕਰਾਇਆ ਗਿਆ ਤੇ ਲੜਕੀਆਂ ਨੂੰ ਜਿਹੜਾ ਹੈਗਾ ਉਹ ਪਰਿਵਾਰ ਨਾਲ ਆਪਸ ਵਿੱਚ ਜਿਹੜਾ ਹੈਗਾ ਉਹ ਰਾਜੀਨਾਮਾ ਕਰਾ ਕੇ ਉਹਨਾਂ ਦੇ ਘਰ ਵਸਾਇਆ ਗਿਆ। ਤੇ ਕੁਝ ਜਿਹੜੇ ਮਸਲੇ ਹੈਗੇ ਆ ਜਿਹੜੇ ਕੋਰਟ ਨਾਲ ਸੰਬੰਧਿਤ ਹੈਗੇ, ਜਿਹੜੇ ਆਲਰੇਡੀ ਕੋਰਟ 'ਚ ਗਏ ਹੋਏ ਆ, ਉਹਨਾਂ ਨੂੰ ਜਿਹੜਾ ਹੈਗਾ ਕੋਰਟ ਤੇ, ਮਾਨਯੋਗ ਕੋਰਟ ਤੇ ਜਿਹੜਾ ਉਹ ਛੱਡਿਆ ਗਿਆ ਹੈ। ਤੇ ਸਾਡੀ ਜਿਹੜੀ ਭਰਪੂਰ ਕੋਸ਼ਿਸ਼ ਹੈ, ਅਸੀਂ ਇੱਥੇ ਅੱਜ ਕਰੀਬ 8 ਤੋਂ 10 ਜਿਹੜੇ ਹੈਗੇ ਇੱਥੇ ਟੇਬਲ ਲਗਾ ਕੇ ਵੱਖਰੇ ਪਰਿਵਾਰਾਂ ਦੀਆਂ ਮੁਸ਼ਕਲਾਂ ਨੂੰ ਸੁਣਿਆ ਗਿਆ ਤੇ ਉਹਨਾਂ ਦੇ ਮਸਲੇ ਹੱਲ ਕੀਤੇ ਗਏ ਹੈ। ਮੈਂ ਆਮ ਲੋਕਾਂ ਨੂੰ, ਪਬਲਿਕ ਨੂੰ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਵੱਲੋਂ ਮੈਂ ਸਾਡੇ ਜ਼ਿਲ੍ਹੇ ਵਾਲਿਆਂ ਨੂੰ ਇਹੀ ਬੇਨਤੀ ਕਰਦਾ ਤੇ ਇਹੀ ਮੈਂ ਉਹਨਾਂ ਨੂੰ ਮੇਰਾ ਸੁਜੈਸ਼ਨ, ਸਲਾਹ ਹੈਗੀ ਹੈ ਕਿ ਛੋਟੀਆਂ-ਛੋਟੀਆਂ ਗੱਲਾਂ ਨੂੰ, ਪਰਿਵਾਰਕ ਮਸਲਿਆਂ ਨੂੰ ਜਿਹੜਾ ਨਾ ਵਧਾ ਕੇ ਉਹਨਾਂ ਦੇ ਝਗੜੇ ਜਿਹੜੇ ਹੈਗੇ ਆ ਉਹ ਖਤਮ ਕਰਨੇ ਚਾਹੀਦੇ ਆ ਤੇ ਪਰਿਵਾਰ ਜਿਹੜਾ ਵਸੇਵਾ ਉਹ ਕਰਨਾ ਚਾਹੀਦਾ ਹੈ। ਤੇ ਮੁਕਤਸਰ ਸਾਹਿਬ ਦੀ ਪੁਲਿਸ ਜਿਹੜੀ ਹੈਗੀ ਹੈ ਆਮ ਲੋਕਾਂ ਦੀਆਂ ਸ਼ਿਕਾਇਤਾਂ ਨੂੰ ਹੱਲ ਕਰਨ ਲਈ ਤਤਪਰ ਹੈ। ਅਸੀਂ ਪਹਿਲ ਦੇ ਆਧਾਰ ਤੇ ਅਸੀਂ ਉਹਨਾਂ ਲੋਕਾਂ ਦੀ ਜਿਹੜੀ ਹੈਗੀ ਆ ਉਹ ਸਮੱਸਿਆ ਨੂੰ ਜਲਦੀ
ਬਹੁਤ ਥੋੜੇ ਸਮੇਂ 'ਚ ਤੇ ਸਸਤਾ ਨਿਆਂ ਜਿਹੜਾ ਹੈਗਾ ਪੁਲਿਸ ਦਵਾ ਸਕਦੀ ਹੈ, ਉਹਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ। ਤੇ ਪਰਿਵਾਰ ਜਿਹੜੇ ਹੈਗੇ ਆ ਉਹ ਖੁਸ਼ੀ-ਖੁਸ਼ੀ ਅੱਜ ਇੱਥੋਂ ਸਾਡੇ ਕੋਲੋਂ ਰਾਜੀਨਾਮਾ ਕਰਕੇ ਜਿਹੜੇ ਹੈਗੇ ਆ ਉਹ ਗਏ ਨੇ।